ਚਾਹ ਤੇ ਗਰਮ ਹੋਈ ਗਈ ਆ, ਮੰਮੀ ਨੂੰ ਦੇ ਹੀ ਆਵਾਂ ਪਹਿਲਾਂ ਜਾ ਕੇ, ਆਪ ਬਾਅਦ ਚ ਪੀਨੀ ਆ। ਹਾਏ ਰੱਬਾ, ਆ ਕੀ ਹੋ ਗਿਆ ਮੇਰੇ ਕੋਲੋਂ?
ਹਾਏ ਹਾਏ, ਵੇਖਾਂ ਜਾ ਕੇ, ਪਤਾ ਨਹੀਂ ਫੇਰ ਬਲੱਛਣੀ ਨੇ ਕੀ ਤੋੜਤਾ ਰਸੋਈ ਦੇ ਵਿੱਚ। ਇੱਕ ਤੇ ਇਹ ਜਦੋਂ ਦੀ ਆਈ ਹੈ ਨਾ ਪੁੱਠਿਆਂ ਪੈਰਾਂ ਵਾਲੀ, ਇਹ ਤੇ ਕਿਤੇ ਲੈ ਕੇ ਹੀ ਬਹਿੰਦੀ ਜਾਂਦੀ ਹੈ।
ਮਾਤਾ ਆ ਗਈ ਨਾ।
ਹਾਂ, ਨੀ ਆ ਕੀ ਕੀਤਾ ਈ ਓ?
ਮਾਤਾ, ਕੁਛ ਨਹੀਂ ਕੀਤਾ ਹੈਗਾ, ਪਤਾ ਨਾ ਕੀ ਹੋਇਆ ਵਾ। ਚਾਹ ਲੱਗੀ ਸੀ ਤੁਹਾਨੂੰ ਦੇਣ ਤੇ ਉਹ ਕੱਪ ਮੇਰੇ ਹੱਥੋਂ ਨਾ ਸਾਫ਼ ਡਈ ਕਰਨ ਤੇ ਥੱਲੇ ਡਿੱਗ ਗਿਆ ਵਾ। ਮੈਂ ਜਾਣ ਕੇ ਨਹੀਂ ਸੁੱਟਿਆ ਹੈਗਾ।
ਜਾਣ ਕੇ ਨਹੀਂ ਤੇ ਆ ਟੁੱਟੇ ਹੀ, ਟੁੱਟ ਗਏ ਹੀ, ਇਹ ਸਾਰਾ ਸੈੱਟ ਖਰਾਬ ਕਰਕੇ ਰੱਖ ਦਿੱਤਾ ਵਾ। ਫੇਰ ਕਹਿੰਦੀ ਵੀ ਮੈਨੂੰ ਕਹਿੰਦੇ ਆ। ਅੱਗੇ ਮਸ਼ੀਨ ਨੂੰ ਅੱਗ ਲਾਈ ਆ, ਉਹ ਮੰਗਾ ਲਈ ਆ ਉਹਨਾਂ ਕੋਲੋਂ ਵੀ ਜਿਹੜਾ ਇਹ ਵੀ ਮੰਗਾ ਲੇਂਗੀ। ਚੀਜ਼ਾਂ ਦਾ ਨੁਕਸਾਨ ਕਰ ਕਰਕੇ ਸੁੱਟੀ ਜਾਨੀ ਆ।
ਮੰਮੀ, ਮੈਂ ਕਿਹੜਾ ਜਾਣ ਕੇ ਸੁੱਟਿਆ ਵਾ?
ਇੱਕ ਤੇ ਜ਼ਬਾਨ ਬੜੀ ਚਲਾਉਣੀ ਹੁੰਦੀ ਇਹਨੇ, ਜ਼ਬਾਨ ਇਹਦੀ ਇੰਨੀ ਚੱਲਦੀ ਆ ਨਾ ਕਿਤੇ ਇਹਦੀ।
ਮੰਮੀ, ਕੀ ਕਰਦੇ ਦੱਸ ਮੈਂ ਮੈਂ ਕਿਹੜਾ ਜਾਣ ਕੇ ਸੁੱਟਿਆ ਵਾ ਵੀ?
ਤੇ ਜਾਣ ਕੇ ਨਹੀਂ ਸੁੱਟਿਆ ਤੇ ਤੇਰੇ ਹੱਥ ਟੁੱਟੇ ਸੀ?
ਆ ਕੇ ਤੇ ਤੁਸੀਂ ਮੇਰੇ ਦਿਵਾਲੇ ਹੋ ਗਏ, ਮੇਰਾ ਕਿਹੜਾ ਜੀ ਕਰਦਾ ਸੀ ਤੋੜਨ ਨੂੰ।
ਮੁੜ ਕੇ ਬੁਸ਼ਕਾਂ ਡੈ ਪੈਂਦੀ ਆ, ਇਹ ਅਥਰੂ ਜੇ ਡੈ ਪੈਂਦੀ ਸੁੱਟਣ ਇਹ ਝਾਟੀ ਏ। ਇਹ ਲਿਆ ਕੇ ਕਿੰਨੇ ਦੇਣਾ ਵਾ ਹੁਣ? ਇਹ ਵੀ ਉਹਨਾਂ ਨੂੰ ਨਾਲ ਹੀ ਫੋਨ ਕਰਦੀ ਵੀ ਇਹ ਵੀ ਲਈ ਆਉਣ ਹੁਣ। ਤੂੰ ਨੁਕਸਾਨ ਕਰ ਕਰਕੇ ਸੁੱਟੀ ਜਾਵੇਂ ਤੇ ਅਸੀਂ ਲਿਆ ਲਿਆ ਕੇ ਤੇ ਤੈਨੂੰ ਦੇਈ ਜਾਈਏ ਤੈਨੂੰ।
ਮੰਮੀ, ਮੈਂ ਕਿਹੜਾ ਜਾਣ ਕੇ ਤੋੜਿਆ ਵਾ ਦੱਸ, ਗਲਤੀ ਤੇ ਹੋ ਹੀ ਜਾਂਦੀ ਆ।
ਤੂੰ ਜਾਣ ਕੇ ਹੀ ਸਭ ਕੁਝ ਕਰਨ ਡਈ ਆ। ਤੂੰ ਸਾਨੂੰ ਇੰਨਾ ਸਤਾਇਆ ਵਾ ਨਾ ਮਾਂ ਪੁੱਤਾਂ ਨੂੰ, ਤੂੰ ਸਾਰੇ ਕੰਮ ਜਾਣ ਜਾਣ ਕੇ ਕਰਦੀ ਆ ਤੇ ਅਸੀਂ ਤੇ ਨਹੀਂ ਲਿਆ ਕੇ ਦੇਣਾ ਕੁਛ ਵੀ। ਹੁਣ ਸਭ ਕੁਝ ਉੱਥੋਂ ਹੀ ਮੰਗਾਇਆ ਕਰੇਂਗੀ। ਹੁਣ ਡੁਸਕ ਨਾ, ਇਕੱਠਾ ਕਰ ਉਹਨੂੰ ਤੇ ਚਾਹ ਲੈ ਕੇ ਆ ਮੇਰੇ ਵਾਸਤੇ।
ਚਲੋ ਮੈਂ ਲੈ ਆਉਣੀ ਆ।
ਏਡੀ ਬਲਛਣੀ ਕਿਤੇ ਕਲਹਿਣੀ ਕਿਤੇ ਆਈ ਸਾਡੇ ਘਰ ਦੇ ਵਿੱਚ ਕਿਤੇ।
ਹਾਏ ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਸੀ ਜਿਹੜੇ ਮੈਨੂੰ ਆਹ ਦਿਨ ਵੇਖਣੇ ਪੈਂਦੇ ਆ।
ਮੰਮੀ ਵੀ ਐਵੇਂ ਜਾਣ ਜਾਣ ਇਦਾਂ ਕਰਦੇ ਆ। ਕੀ ਇੱਕ ਮਾਮੂਲੀ ਜਿਹਾ ਕੱਪ ਹੀ ਟੁੱਟ ਗਿਆ ਸੀ, ਫਿਰ ਕੀ ਸੀ? ਇਹ ਤੇ ਆਉਂ ਕਰਨ ਦੇ ਜਿੱਦਾਂ ਪਤਾ ਨੀ ਕਿੱਡਾ ਕੁ ਵੱਡਾ ਕਾਂਡ ਹੋ ਗਿਆ ਹੁੰਦਾ ਵਾ।
ਦਲਜੀਤ, ਉਹ ਹਾਂ ਕਰਕੇ ਨਾ ਤੇ ਯਾਰ ਮੇਰੇ ਵਾਲੀ ਗੱਡੀ ਵੀ ਧੋਣੀ ਅੱਜ ਹੈ।
ਹਾਂਜੀ ਭਾਜੀ। ਹਾਂਜੀ।
ਆ ਛੇਤੀ ਕਰਦੇ, ਮੁੜ ਕੇ ਹਨੇਰਾ ਹੋ ਜਾਣਾ, ਮੁੜ ਕੇ ਸਾਫ਼ ਨਹੀਂ ਹੋਣੀ ਚੰਗੀ ਤਰ੍ਹਾਂ।
ਠੀਕ ਹੈ, ਕੋਈ ਗੱਲ ਨੀ, ਧੋ ਧੋ ਦੇਣਾ ਭਾਈ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਗੱਲ ਕਰਨੀ?
ਹਾਂਜੀ।
ਉਹ ਕੁਰਸੀ ਲਿਆ ਅੰਦਰੋਂ, ਕੋਈ ਨਹੀਂ, ਉਹ ਕੁਰਸੀ ਫੜ ਲਿਆ ਅੰਦਰੋਂ, ਬਹਿ ਕੇ ਗੱਲ ਕਰ ਲੈਂਦੇ ਆ।
ਲੈ ਆਉਂਦਾ ਭਾਈ।
ਇਹ ਤੋਂ ਬਾਅਦ ਹੋਰ ਨਹੀਂ ਕਿਸੇ ਨੇ ਕਿਹਾ ਲਿਆਉਣੀ ਗੱਡੀ?
ਨਹੀਂ ਭਾਜੀ, ਆਇਆ ਨਹੀਂ ਕੋਈ।
ਚੱਲ ਵਧੀਆ ਵਧੀਆ।
ਮੈਂ ਗੱਲ ਕਰਨੀ ਤੁਹਾਡੇ ਨਾਲ।
ਹਾਂਜੀ।
ਪੈਸੇ ਮਿਲ ਜਾਣਗੇ ਪਹਿਲਾਂ ਤਨਖਾਹ?
ਪੈਸੇ ਕਿੰਨੇ ਕੁ ਚਾਹੀਦੇ ਆ?
ਸੱਤ ਕੁ ਹਜ਼ਾਰ ਰੁਪਇਆ ਹੋ ਜਾਏ, ਉਹੀ ਜਿੰਨੀ ਤਨਖਾਹ ਲਾਈ ਤੁਸੀਂ ਮੇਰੀ।
ਉਹ ਯਾਰ ਉਹ ਤੇ ਕੋਈ ਗੱਲ ਨਹੀਂ ਆ, ਪਰ ਮੈਂ ਕਹਿਣ ਡਿਆ ਵੀ ਦਿਨ ਪੂਰੇ ਹੋ ਲੈਣ ਦਿੰਦਾ, ਥੋੜੇ ਦਿਨ ਪਹਿਲਾਂ ਤੁਹਾਨੂੰ ਦਿੱਤੇ ਆ।
ਭਾਈ ਤੁਹਾਨੂੰ ਪਤਾ ਕੋਈ ਸਾਧਨ ਹੋਰ ਹੈ ਨਹੀਂ ਕਮਾਈ ਦਾ, ਇਹੀ ਪੈਸੇ ਜਿੱਥੋਂ ਮੈਂ ਲੈ ਕੇ ਜਾਣੇ।
ਉਹ ਚੱਲ ਪੰਜ ਸੱਤ ਦਿਨ ਰੁਕ ਜਾ, ਫਿਰ ਤੈਨੂੰ ਮੈਂ ਲਿਆ ਦੂੰਗਾ।
ਘਰ ਸੌਦਾ ਪੱਤਾ ਹੈ ਨਹੀਂ ਕੋਈ ਵੀ।
ਸਰੂਗਾ ਕਿ ਨਹੀਂ?
ਵੇਖ ਲਓ, ਸੌਦੇ ਪੱਤੇ ਜੋਗੇ ਦੇ ਦਿਓ ਫਿਰ ਥੋੜੇ ਬਹੁਤ।
ਵੇਖ ਲੈ, ਇੱਕ ਦਿਨ ਰੁਕ ਕੇ ਵੇਖ ਲੈ ਫਿਰ। ਯਾਰ ਮੇਰੀ ਗੱਲ ਸੁਣ, ਅਜੇ ਤੇ ਪੈਸੇ ਮੈਨੂੰ ਵੀ ਨਹੀਂ ਮਿਲੇ ਹੈਗੇ ਤੇ ਅਜੇ ਪੰਦਰਾਂ ਦਿਨ ਵਾ ਮਹੀਨਾ ਪੂਰਾ ਹੋਣ ਚ, ਤੇ ਤੂੰ ਏਦਾਂ ਕਰ ਦਸ ਕੁ ਦਿਨ ਰੁਕ ਜਾ, ਉਹ ਤੋਂ ਪਹਿਲਾਂ ਔਖਾ ਹੋ ਜਾਣਾ ਕੰਮ।
ਹਾਂਜੀ। ਫਿਰ ਇਹ ਪੰਜ ਕੁ ਦਿਨਾਂ ਤੱਕ ਦੇ ਦੋਗੇ?
ਯਾਰ ਪੰਜ ਦਿਨਾਂ ਤੱਕ ਚਲ ਕੋਈ ਨਹੀਂ, ਜੇ ਬਣੂਗੀ ਨਾ ਗੱਲ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗਾ, ਕੋਈ ਗੱਲ ਨੀ, ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਤੈਨੂੰ।
ਕਰ ਦਿਓ, ਮਜਬੂਰੀ ਹੈ ਭਾਜੀ। ਠੀਕ, ਮੈਂ ਧੋ ਲਾਂ ਗੱਡੀ ਫਿਰ।
ਆ ਕਰਕੇ ਨਾ ਤੇ ਗੱਡੀ ਆਪਣੇ ਨਾਲ ਧੋਣੀ ਆ।
ਹਾਂਜੀ, ਕੋਈ ਗੱਲ ਨੀ, ਧੋ ਦਾਂਗੇ।
ਹੈਂ ਹਾਂ ਯਾਰ ਘਰ ਦੀਆਂ ਹੈ ਤੇ ਮਜਬੂਰੀਆਂ ਹੀ ਆ ਨਾ। ਅਜੇ ਵਿਚਾਰੇ ਨੇ ਥੋੜੇ ਦਿਨ ਪਹਿਲਾਂ ਪੈਸੇ ਲਏ ਸੀਗੇ ਤੇ ਫਿਰ ਵੀ ਤੰਗੀ ਆ ਹੀ ਜਾਂਦੀ ਹੈ ਨਾ। ਚੱਲ ਕੋਈ ਨਹੀਂ, ਵੇਖ ਲਾਂਗੇ, ਜੇ ਪੰਜ ਸੱਤ ਦਿਨ ਠਹਿਰ ਕੇ ਨਾ ਬਣਦੇ ਹੋਣਗੇ ਫਿਰ ਦੇ ਹੀ ਦਊਂਗਾ ਇਹਨੂੰ।
ਹਾਏ ਰੱਬਾ, ਕਿੱਦਾਂ ਦੀ ਕਿਸਮਤ ਆ, ਕਿਤੇ ਕਿਤੇ ਚੰਗੀ ਦੇ ਛੱਡਦਾ ਸਾਨੂੰ ਵੀ ਕਿਤੇ। ਆਹ ਕਲਜੋਗਣ ਸਾਡੇ ਕਰਮਾਂ ਦੇ ਵਿੱਚ ਰੱਖੀ ਸੀ ਕਿਤੇ, ਖਰੇ ਕਿੱਥੋਂ ਆ ਗਈ ਆ ਇਹ।
ਮਾਤਾ ਤੂੰ ਸਿਰ ਫੜਿਆ ਵਾ, ਬੀਪੀ ਬੂਪੀ ਤੇ ਨਹੀਂ ਘਟ ਗਿਆ?
ਹਾਏ ਵੇ ਸਿਰ ਕੀ ਫੜਨਾ ਵਾ, ਬੀਪੀ ਤੇ ਮੇਰਾ ਉਹ ਘਟਾ ਛੱਡਦੀ ਆ।
ਹਾਂ, ਹੁਣ ਕੀ ਹੋ ਗਿਆ ਵਾ?
ਕੀ ਦੱਸਾਂ ਕੀ ਹੋ ਗਿਆ ਵਾ, ਨਿੱਤ ਨਵਾਂ ਕਾਂਡ ਕਰਕੇ ਤੇ ਰੱਖ ਦਿੰਦੀ ਆ।
ਓਹੋ, ਕੋਈ ਗੱਲ ਹੋਈ ਆ ਤੇ ਮੈਨੂੰ ਦੱਸ, ਮੈਂ ਪੁੱਛਾਂ ਜਾ ਕੇ ਉਹਨੂੰ।
ਪੁੱਛਣਾ ਕੀ ਆ, ਉਹ ਜਿਹੜਾ ਨਵਾਂ ਸੈੱਟ ਨਹੀਂ ਸੀ ਲਿਆਂਦਾ
ਕਾਹਦਾ ਭਲਾ?
ਕੱਪਾਂ ਦਾ, ਉਹ ਤੋੜਿਆ ਹੀ ਉਹਨੇ।
ਆਹੋ, ਸਾਰੇ ਤੋੜਤੇ ਆ?
ਵੇ ਭਾਵੇਂ ਇੱਕ ਹੀ ਟੁੱਟਾ ਵਾ, ਸੈੱਟ ਤੇ ਖਰਾਬ ਹੋ ਗਿਆ ਨਾ।
ਤੋੜ ਕਿੱਦਾਂ ਦਿੱਤਾ ਮਤਲਬ?
ਟੁੱਟੇ ਹੱਥਾਂ ਨਾਲ ਤੇ ਕੰਮ ਕਰਨੇ ਆ।
ਦੱਸ, ਉਹ ਬਾਕੀ ਵੀ ਖਰਾਬ ਹੋ ਜਾਣੇ ਆ ਹੁਣ।
ਉਹ ਤੇ ਸਾਰਾ ਖਰਾਬ ਹੋ ਗਿਆ ਵਾ। ਅੱਗੇ
ਤੇ ਤੂੰ ਜਾਣਾ ਸੀ ਨਾ ਉਹਦੇ ਵੱਲ ਯਾਰ।
ਮੈਂ ਤੇ ਗਈ ਸੀ, ਗਾੜੀ ਜ਼ਬਾਨ ਤੇ ਐਡੀ ਆ, ਐਡੀ ਜ਼ਬਾਨ ਚਲਾਉਂਦੀ ਉਹ ਗਾੜੀ। ਮੈਂ ਕੀ ਕਰਾਂ ਉੱਥੇ? ਅੱਗੇ ਮਸ਼ੀਨ ਨੂੰ ਅੱਗ ਲਾਈ ਆ, ਉਹ ਨੀ ਮੰਗਾਉਣ ਡਈ ਕਿਤੇ, ਹੁਣ ਕੱਪਾਂ ਨੂੰ ਲਾਤੀ ਆ। ਕਿੱਥੋਂ ਇੰਨਾ ਖਰਚਾ ਕਰੀ ਜਾਈਏ, ਕਿੱਥੋਂ ਲਈ ਆਈਏ ਅਸੀਂ?
ਉਹ ਜਿੱਥੋਂ ਮਰਜ਼ੀ ਲਿਆਵੇ, ਚੰਗੀ ਕਰਨੀ ਸੀ ਨਾ ਬੇਇੱਜ਼ਤੀ, ਹੁਣ ਮੈਂ ਵੀ ਕਰਕੇ ਆਉਣਾ ਯਾਰ।
ਮੈਂ ਤੇ ਬਥੇਰੀ ਕਰਦੀ ਆ, ਤੇਰੇ ਕੋਈ ਨੀ ਸਰਦਾ ਕੁਛ।
ਉਹ ਮੈਂ ਤੇ ਮਾਤਾ ਬਥੇਰਾ ਕਰਨਾ ਵਾ, ਹੁਣ ਮੈਂ ਘਰੋਂ ਥੋੜੀ ਕੱਢ ਦੇਣੀ ਆ।
ਵੇ ਮੂੰਹ ਨਾਲ ਬੋਲਿਆ ਨੀ ਕੱਖ ਵੀ ਬਣਨਾ, ਇਹਦੀ ਹੁਣ ਗੁੱਤੇ ਵੱਲ ਦੇਣਾ ਹੀ ਪੈਣਾ ਵਾ। ਏਦਾਂ ਨੀ ਇਹਨੇ ਆਖੇ ਲੱਗਣਾ ਜਿੱਦਾਂ ਤੂੰ ਡਿਆ ਵਾ। ਮੂੰਹ ਨਾਲ ਇਹਨੂੰ ਬਥੇਰਾ ਕਹਿ ਕਹਿ ਕੇ ਵੇਖ ਲਿਆ ਵਾ, ਹੁਣ ਨੀ ਏਦਾਂ ਗੱਲ ਬਣਨੀ। ਹੁਣ ਤੂੰ ਚੁੱਪ ਕਰਕੇ ਨਾ ਦੂਜਾ ਹੀ ਤਰੀਕਾ ਵਰਤ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਜਾਣਾ ਉਹਦੇ ਵੱਲ ਤੇ ਇਹਦੇ ਵਾਲ ਜੇ ਮੈਂ ਖਿਲਾਰਨਾ ਜਰਾ ਅੰਦਰ ਜਾ ਕੇ।
ਵੇ ਮੈਨੂੰ ਤੇ ਲੱਗਦਾ ਵੀ ਮੈਨੂੰ ਇਹਨੇ ਲੈ ਹੀ ਬਹਿਣਾ ਵਾ, ਜਿਹੜੇ ਇਹਦੇ ਕੰਮ ਵਾ। ਮੈਂ ਤੇ ਦੁਖੀ ਹੋ ਗਈ ਆ ਇਹਦੇ ਹੱਥੋਂ।
ਕੋਈ ਗੱਲ ਨਹੀਂ, ਮੈਂ ਜਾਣਾ ਵਾ ਯਾਰ।
ਚੱਲ ਆਹ ਚੰਗਾ ਹੋਇਆ, ਜੇ ਮੈਂ ਇੰਨਾ ਕਿਹਨੂੰ ਨਾ ਨਾ ਕਹਿੰਦੀ, ਇਹਨੇ ਤੇ ਕੁਛ ਕਹਿਣਾ ਹੀ ਨਹੀਂ ਸੀ ਉਹਨੂੰ। ਹੁਣ ਵਾਹਵਾ ਉਹਨੂੰ ਭੰਨੂਗਾ ਜਾ ਕੇ, ਫੇਰ ਇਹਦੀ ਅਕਲ ਟਿਕਾਣੇ ਆਊਗੀ। ਜੇ ਨਾ ਅਜੇ ਵੀ ਅਕਲ ਟਿਕਾਣੇ ਆਈ ਨਾ, ਇਹਨੂੰ ਮੈਂ ਗੁੱਤੋਂ ਫੜ ਕੇ ਘਰੋਂ ਬਾਹਰ ਕੱਢੂੰਗੀ। ਚੱਲ ਕੋਈ ਨੀ, ਆਪੇ ਕਰੂਗਾ ਨਾ ਹੁਣ ਕੋ ਨਾ ਕੋ।
ਅੰਮਾ, ਕੀ ਕਰਦੇ ਆਏ ਹੋ?
ਤੇ ਕਰਨਾ ਕੁਰਨਾ ਕੀ ਆ, ਕੱਖ ਵੀ ਨਹੀਂ। ਤੇ ਤੂੰ ਪੜ੍ਹ ਲੈਣਾ ਸੀ, ਤੂੰ ਏਦਾਂ ਹੀ ਬੈਠੀ ਆ। ਹੈਂ, ਜੇ ਮੈਂ ਕਹਿੰਦੀ ਨਹੀਂ ਆ ਤੇ ਤੂੰ ਧਿਆਨ ਹੀ ਨਹੀਂ ਦੇਣਾ ਹੁੰਦਾ। ਹੋਰ ਨਹੀਂ ਤੈਨੂੰ ਕਿਸੇ ਨੇ ਵੀ ਘਰ ਚ ਆਖਣਾ ਵੀ ਚਾਹੇ ਪੜ੍ਹ ਲਾ ਚਾਹੇ ਨਾ ਪੜ੍ਹ ਲਾ, ਮੈਂ ਹੀ ਆ ਜਿਹੜੀ ਕਹਿੰਦੀ ਆ। ਜਾਂ ਕਾਪੀ ਕੂਪੀ ਲੈ ਕੇ ਤੇ ਪੜ੍ਹ ਲਾ ਕਿਤੇ ਮਸਾ। ਬੋਲੋ ਨਾ।
ਮੇਰੀ ਗੱਲ ਸੁਣ, ਕੱਪ ਕਾਲੀ ਤੋੜਤਾ ਵਾ? ਮੈਂ ਕੀ ਪੁੱਛਣ ਡਿਆ ਵਾ?
ਹੁਣ ਤੁਹਾਡੀ ਵਾਰੀ ਆ ਗਈ ਆ।
ਜਨਾ ਨਹੀਂ ਪੜਿਆ ਜਾਂਦਾ ਹੱਥਾਂ ਨਾਲ। ਅਜੇ ਕਿੰਨੇ ਕੁ ਦਿਨ ਹੋਏ ਉਹਨਾਂ ਨੂੰ ਨਵੇਂ ਲਿਆਂਦਿਆਂ ਨੂੰ?
ਆਹੋ, ਪਹਿਲਾਂ ਮਾਂ ਬੋਲ ਕੇ ਗਈ ਆ, ਹੁਣ ਪੁੱਤ ਦੀ ਵਾਰੀ ਆ ਗਈ ਆ, ਹੁਣ ਤੁਸੀਂ ਡੈਪੋ ਆਪੇ।
ਗਾੜੀਆਂ ਬੋਲਣੋਂ ਨਹੀਂ ਹਟਣਾ, ਗਲਤੀ ਨਹੀਂ ਮੰਨਣੀ ਗਾੜੀਆਂ ਵੀ ਮੇਰੀ ਗਲਤੀ ਆ।
ਤੇ ਕਾਪੀ ਟੁੱਟ ਗਿਆ, ਕੀ ਹੋ ਗਿਆ ਵਾ? ਤੁਸੀਂ ਤੇ ਇਦਾਂ ਕਰਨੇ ਦਾ ਪਤਾ ਨੀ ਕਿੱਡਾ ਦਾ।
ਕੱਪ ਟੁੱਟ ਕਿੱਦਾਂ ਜਾਵੇ ਭਲਾ, ਚੱਜ ਨਾਲ ਹੱਥ ਪਾਇਆ ਹੋਵੇ ਤੇ।
ਤੇ ਉਹ ਮਸ਼ੀਨ ਵੱਲੋਂ ਕੀਤਾ ਫੋਨ ਕਿ ਨਹੀਂ ਉਹਨਾਂ ਨੂੰ?
ਮਸ਼ੀਨ ਵਿਚਾਰੇ ਕਿੱਥੋਂ ਦੇਣ ਉਹ? ਕਿਉਂ ਮੈਨੂੰ ਤੁਸੀਂ ਤੰਗ ਕੀਤਾ ਬਾਰ-ਬਾਰ?
ਦੇਣੀ ਕਿਉਂ ਨਹੀਂ ਆ? ਤੂੰ ਫੋਨ ਕਰ ਹਾਂ ਉਹਨਾਂ ਨੂੰ।
ਉਹਨਾਂ ਕੋਲ ਨੀ ਦਿੱਤੀ ਜਾਣੀ ਹੈਗੀ।
ਨਹੀਂ ਤੇ ਤੂੰ ਬੋਲਣ ਕਿੱਦਾਂ ਡਈ ਆ? ਇਦਾਂ ਨਹੀਂ ਤੂੰ ਹਟਣਾ। ਤੂੰ ਇਦਾਂ ਨਹੀਂ ਗਾ ਹਟਣਾ।
ਛੱਡੋ ਮੈਨੂੰ, ਦੱਸ ਕੀ ਕਰਨ ਦੇ ਆ ਵੀ।
ਉਹ ਪਰਾਂ
ਮੰਮਾ ਨਾ ਰੋਵੇ, ਮੰਮਾ ਨਾ ਰੋਵੇ। ਮੰਮਾ ਚੁੱਪ ਕਰ ਜਾ, ਮੈਂ ਪਾਣੀ ਲਿਆਉਣੀ ਆ।
ਤੋੜ ਕੇ ਕੱਪ ਤੇ ਬੈਠੀ ਆ ਅੰਦਰ। ਕਿਹਦੇ ਤੇ ਲੈ ਕੇ ਚੱਲੀ ਆ ਪਾਣੀ ਤੂੰ?
ਪਾਪਾ ਜੀ, ਮੰਮਾ ਵਾਸਤੇ ਲੈ ਕੇ ਆਉਣੀ ਆ।
ਲਿਆ ਫੜਾ ਇੱਧਰ, ਆਪੇ ਪੀ ਲੈਂਦੀ ਉੱਠ ਕੇ, ਗੋਲੀ ਨਹੀਂ ਵੱਜੀ ਉਹਨੂੰ।
ਕਰ ਲਿਆ ਕੰਮ ਸਾਰਾ?
ਕਰ ਲਿਆ ਕਰ ਲਿਆ ਹੋ ਗਿਆ।
ਮੈਂ ਤੁਹਾਨੂੰ ਅੰਦਰ ਉਡੀਕਣ ਡਈ ਸੀ।
ਮੈਂ ਨਿਬੇੜ ਕੇ ਆਉਣਾ ਫਿਰ।
ਤੇ ਰੁਪਿੰਦਰ ਦਾ ਫੋਨ ਆਇਆ ਸੀ।
ਫੇਰ ਅੱਜ ਆਇਆ?
ਹਾਂਜੀ, ਉਹਨੂੰ ਬੜਾ ਤੰਗ ਕਰਨ ਡੇ ਉਹ ਉਹ ਰੋਣ ਡਈ ਸੀ।
ਹੋ ਗਏ ਨਾ ਇਹ ਕੜੀ ਜਾ ਕੇ ਉੱਥੋਂ।
ਹੋਣਾ ਕੀ ਆ, ਐਵੇਂ ਜ਼ਿਆਦਾ ਗੱਲ ਵਧੂਗੀ ਫਿਰ। ਤੁਸੀਂ ਕੀਤਾ ਨੀ ਪਤਾ ਪੈਸਿਆਂ ਦਾ?
ਮੈਂ ਗਿਆ ਸੀ ਜੋਬਨ ਭਾਈ ਕੋਲ, ਉਹ ਕਹਿੰਦੇ ਕਿ ਦਸ ਦਿਨ ਤੱਕ ਦੇ ਦੇਣਗੇ।
ਮੈਂ ਏਦਾਂ ਨਾ ਕਰਾਂ, ਤਾਈ ਵੱਲ ਨਾ ਜਾਵਾਂ।
ਤਾਈ ਵੱਲ ਨਾ ਜਾਈ, ਮੈਂ ਤਾਂ ਉਹਨੂੰ ਕਿਹਾ ਸੀ ਮੈਂ ਪੰਜ ਦਿਨ ਤੱਕ ਦੇ ਦਿਓ।
ਨਹੀਂ, ਮੈਂ ਤਾਈ ਵੱਲ ਜਾਂਦੀ ਹਾਂ, ਜੇ ਉਧਰੋਂ ਨਾ ਬਣਿਆ ਕੰਮ ਤੇ ਫਿਰ ਉਹ ਉਹ ਵਿਚਾਰੀ ਰੋਣ ਡਈ ਆ, ਮੈਂ ਕੀ ਕਰਾਂ?
ਇਹ ਆ ਵੀ ਉਹ ਆਪਣੇ ਪੈਸੇ ਆ, ਇਹਦੇ ਨੂੰ ਫਿਰ ਉਧਾਰੇ ਲੈਣੇ ਪੈਣੇ ਆ।
ਉਹ ਤਾਂ ਕਿੰਨੀ ਕੁ ਔਖੀ ਆ। ਚਲੋ ਜਿਹੜੇ ਤੁਹਾਨੂੰ ਮਿਲਣਗੇ ਉਹ ਤਾਈ ਜੀ ਨੂੰ ਦੇ ਦਾਂਗੇ।
ਚਲ ਇਹ ਹੋ ਗਿਆ ਫਿਰ ਤਾਈ ਵੱਲੋਂ ਤੂੰ ਕੀ ਕਹਿੰਦੇ ਭਲਾ?
ਚਲੋ ਜਾਂਦੀ ਆ ਫਿਰ ਮੈਂ।
ਦੱਸੀ ਮੈਨੂੰ ਆ ਕੇ ਫਿਰ ਚੰਗਾ।
ਠੀਕ ਆ।
ਮੈਂ ਚੱਲਦਾ ਅੰਦਰ ਫਿਰ, ਆ ਜੀ ਤੂੰ।
ਠੀਕ।
ਪਹਿਲਾਂ ਤਾਂ ਚੰਗੇ ਭਲੇ ਸੀ, ਪਤਾ ਨਹੀਂ ਕੀ ਹੋ ਗਿਆ ਹੁਣ ਇਹਨਾਂ ਨੂੰ। ਦਸ ਕਿੱਲੇ ਪੈਲੀ ਆ, ਇੱਕ ਮਸ਼ੀਨ ਨਹੀਂ ਲੈ ਸਕਦੇ, ਮਸ਼ੀਨ ਸਾਡੇ ਕੋਲ ਮੰਗਣੇ। ਦੱਸ ਸਾਡੇ ਕੋਲ ਹੈ ਕੀ ਆ?